ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਮੁਫਤ ਦੀ ਕੁਲਫੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਅੱਧੀ ਛੁੱਟੀ ਵੇਲੇ ਬੱਚਿਆਂ ਨੂੰ ਕੁਲਫੀਆਂ ਚੂਸਦੇ ਦੇਖ ਕੇ ਪ੍ਰਿੰਸੀਪਲ ਨੇ ਚਪੜਾਸੀ ਨੂੰ ਹੁਕਮ ਚਾੜ੍ਹਿਆ, "ਫੜ ਕੇ ਲਿਆ ਓਏ ਕੁਲਫੀਆਂ ਵਾਲੇ ਨੂੰ, ਨਾਲੇ ਉਹਦਾ ਸਾਈਕਲ ਤੇ ਪੇਟੀ ਕਬਜ਼ੇ 'ਚ ਕਰ।" ਇਕੱਠਾ ਜਿਹਾ ਹੋਇਆ ਕੁਲਫੀਆਂ ਵਾਲਾ ਹੱਥ ਜੋੜ ਕੇ ਖੜ੍ਹ ਗਿਆ। "ਸਾਹਬ ਹੁਕਮ।" "ਓਏ, ਸਿਆਲ ਚੜ੍ਹ ਆਇਆ, ਤੂੰ ਕੁਲਫੀਆਂ ਵੇਚੀ ਜਾਨਾਂ, ਤੈਨੂੰ ਸ਼ਰਮ ਹਿਆ ਹੈ ਜਾਂ ਨਹੀਂ? ਨਿਆਣਿਆਂ ਦੀਆਂ ਸਿਹਤਾਂ ਦਾ ਭੱਠਾ ਬਿਠਾਉਣ 'ਤੇ ਤੁਲਿਆ ਹੋਇਆਂ।" "ਜੀ, ਅੱਜ-ਕੱਲ੍ਹ ਤਾਂ ਲੋਕ ਸ਼ੌਕੀਨ ਨੇ। ਇਹਨਾਂ ਫਿੱਟਿਆਂ ਨੂੰ ਕੀ ਹੁੰਦਾ? ਨਾਲੇ ਜੀ ਇਹੋ ਲੋਕ ਪੈਲਸਾਂ, ਹੋਟਲਾਂ 'ਚ ਆਈਸਕਰੀਮਾਂ, ਕੁਲਫੀਆਂ ਭਰ ਸਿਆਲ ਵੀ ਛਕੀ ਜਾਂਦੇ ਨੇ, ਉਦੋਂ ਤਾਂ ਇਹਨਾਂ ਨੂੰ ਕੁਝ ਨਹੀਂ ਹੁੰਦਾ। ਮੇਰੇ ਗਰੀਬ ਦੇ ਵੇਚਣ ਨਾਲ ਕਿਹੜੀਆਂ ਸਿਹਤਾਂ ਵਿਗੜ ਚੱਲੀਆਂ? ਨਾਲੇ ਜੀ ਇਹ ਮੇਰੀ ਰੋਟੀ ਦਾ ਸਵਾਲ ਏ।" "ਤੇਰੀ ਕੰਜਰਾ ਰੋਜ਼ੀ-ਰੋਟੀ ਬਦਲੇ ਨਿਆਣਿਆਂ ਦਾ ਨਾਸ ਮਰਵਾ ਦਈਏ? ਕੱਲ੍ਹ ਨੂੰ ਕੋਈ ਖਰਾਬੀ ਹੋ ਗਈ ਤਾਂ ਮਹਿਕਮੇ ਵਾਲੇ ਮੇਰੇ ਦੁਆਲੇ ਹੋਣਗੇ।" ਲਾਗੇ ਖੜ੍ਹੇ ਮਾਸਟਰਾਂ 'ਚੋਂ ਇੱਕ ਬੋਲ ਪਿਆ, "ਪ੍ਰਿੰਸੀਪਲ ਸਾਹਬ, ਛੱਡੋ ਪਰ੍ਹੇ ਗਰੀਬ ਨੂੰ, ਨਾ ਧੱਕਾ ਕਰੋ।" "ਮਾਸਟਰ ਜੀ, ਆਪਣਾ ਸੁਝਾਅ ਆਪਣੇ ਕੋਲ ਹੀ ਰੱਖੋ। ਮੇਰੇ ਸਿਰ ਸਕੂਲ ਦੀ ਜ਼ਿੰਮੇਵਾਰੀ ਹੈ। ਇਹ ਬੰਦਾ ਕੋਈ ਹੋਰ ਕੰਮ ਕਰ ਸਕਦੈ, ਨਿਰਾ ਇਹੋ ਹੀ ਕੰਮ ਨਹੀਂ। ਚੱਲ ਓਏ, ਅੱਜ ਤੋਂ ਬਾਅਦ ਇੱਥੇ ਨਾ ਦਿਸੀਂ।" ਹੱਥ ਜੋੜਦਾ ਕੁਲਫੀਆਂ ਵਾਲਾ ਬਾਹਰ ਨਿਕਲ ਆਇਆ, ਨਾਲ ਹੀ ਚਾਰੇ ਮਾਸਟਰ ਵੀ। "ਮਾਸਟਰ ਜੀ, ਮੇਰਾ ਕੀ ਬਣੇਗਾ? ਮੈਂ ਗਰੀਬ ਆਦਮੀ ਆਂ।" "ਓਏ, ਐਵੇਂ ਨਾ ਡਰੀ ਜਾ, ਪ੍ਰਿੰਸੀਪਲ ਨੂੰ ਤਾਂ ਰੱਬ ਭੁੱਲਿਆ ਹੋਇਆ ਏ। ਗਰੀਬ ਦੀ ਰੋਜ਼ੀ 'ਤੇ ਲੱਤ ਮਾਰਦੈ। ਇਹਨੇ ਨਾ ਆਪ ਕੁਲਫੀ ਖਾਣੀ, ਨਾ ਕਿਸੇ ਨੂੰ ਖਾਣ ਦੇਣੀ। ਓਏ, ਫਿਕਰ ਕਿਉਂ ਕਰਦੈਂ, ਅਸੀਂ ਕਾਹਦੇ ਲਈ ਆਂ ਕਮਲਿਆ? ਕੱਲ੍ਹ ਤੋਂ ਕੁਲਫੀਆਂ ਵਾਲੀ ਪੇਟੀ ਸਕੂਲ ਤੋਂ ਥੋੜ੍ਹੀ ਹਟਵੀਂ ਲਾ ਲਿਆ ਕਰੀਂ, ਕੁਲਫੀਆਂ ਲੈਣ ਵਾਲਿਆਂ ਤਾਂ ਉੱਥੇ ਵੀ ਪਹੁੰਚ ਜਾਣਾ।" ਕੁਲਫੀਆਂ ਵਾਲਾ ਖੁਸ਼ ਹੋ ਗਿਆ ਸੀ। "ਬਈ ਖੁਸ਼ ਏਂ? ਤਾਂ ਫਿਰ ਐਵੇਂ ਕਰ, ਇੱਥੇ ਕਮਰੇ 'ਚ ਹੀ ਸਾਨੂੰ ਚਾਰੇ ਮਾਸਟਰਾਂ ਨੂੰ ਦੋ-ਦੋ ਕੁਲਫੀਆਂ ਖਵਾ, ਸਾਡੇ ਤਾਂ ਕਦੋਂ ਦਾ ਮੂੰਹ ਪਾਣੀ ਪਿਆ ਆਉਂਦਾ।" ਕੁਲਫੀਆਂ ਵਾਲਾ ਉਹਨਾਂ ਦੇ ਮੂੰਹਾਂ ਵੱਲ ਬਿੱਟ-ਬਿੱਟ ਦੇਖਦਾ ਚੁੱਪ-ਚਾਪ ਕੱਢ-ਕੱਢ ਫੜਾਈ ਗਿਆ। ਮਾਸਟਰ ਮਜ਼ੇ ਨਾਲ ਕੁਲਫੀਆਂ ਚੂਸਦੇ, ਨਾਲੇ ਫਸੇ ਬਟੇਰੇ ਵੱਲ ਦੇਖ-ਦੇਖ ਹੱਸੀ ਜਾ ਰਹੇ ਸਨ। "ਮਾਸਟਰ ਜੀ, ਪੈਸੇ?" "ਪੈਸੇ ਕਾਹਦੇ ਓਏ ਸਾਲਿਆ, ਸਾਡੇ ਉਪਕਾਰਾਂ ਦਾ ਕੋਈ ਮੁੱਲ ਨਹੀਂ? ਐਨੀ ਠੰਡ 'ਚ ਘਟੀਆ ਜਿਹੀਆਂ ਕੁਲਫੀਆਂ ਵੇਚਦਾ ਫਿਰਦੈਂ, ਭੱਜ ਜਾ ਇੱਥੋਂ, ਮੁੜ ਕੇ ਜੇ ਸਕੂਲ ਦੇ ਲਾਗੇ-ਚਾਗੇ ਵੀ ਦਿਸਿਆ ਤਾਂ ਸਾਥੋਂ ਬੁਰਾ ਕੋਈ ਨਹੀਂ।" ਕੁਲਫੀਆਂ ਵਾਲਾ ਸਾਈਕਲ ਤੇ ਪੇਟੀ ਸੰਭਾਲਦਾ ਬਿਨ ਪਿੱਛੇ ਦੇਖਿਆਂ ਗੇਟੋਂ ਬਾਹਰ ਹੋ ਗਿਆ। Thank you. Please like, share and subscribe.